ਧੋਖੇ ਨਾਲ ਧੋਖੇ ਨਾਲ
ਬੁਲਾ ਸਰਦਾਰ ਨੂੰ ਬੁਲਾ ਓਏ।
ਧੋਖੇ ਨਾਲ ਬੰਦੇ ਆਏ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਧੋਖੇ ਨਾਲ ਬੰਦੇ ਆਏ, ਮੋਬਾਈਲ ਵੀ ਕੱਢ ਲਿਆ, ਜਦੋਂ ਮੋਟਰਸਾਈਕਲ ਵੀ ਕੱਢ ਲਿਆ।
ਹੈਲੋ, ਕੀ ਹੋਇਆ ਕੀ ਸੀਗਾ?
ਦੇਖ ਕੇ ਬੰਦੇ
ਹਾਂਜੀ, ਉਹ ਮੇਰੀ ਮੋਟਰਸਾਈਕਲ ਮੁੰਡਾ ਲੈ ਕੇ ਗਿਆ ਸੀ।
ਠੀਕ ਹੈ ਜੀ।
ਉਹ ਕਹਿੰਦਾ ਮੇਰੀ ਕੇਸ ਟੁੱਟੀ ਹੋਈ ਆ, ਹੜ ਕਰਕੇ ਮੇਰੀ ਕੇਸ ਟੁੱਟ ਗਈ ਸੀ।
ਠੀਕ ਹੈ।
ਤੇ ਤਿੰਨ ਮਹੀਨੇ ਮੇਰੇ ਕੋਲ ਮੁੜ ਕੇ ਨਹੀਂ ਆਏ।
ਠੀਕ ਹੈ।
ਹੁਣ ਇਹ ਆਏ ਤਾਂ ਸਿੱਧਾ ਮੋਟਰਸਾਈਕਲ ਮੁੰਡੇ ਨੂੰ ਦੱਬ ਲਿਆ, ਕਹਿੰਦਾ ਤੇਰੀ ਚਪੇੜਾ ਕਰਾਵਾਂਗੇ ਇਹਦੀ ਮੋਟਰਸਾਈਕਲ ਨੂੰ ਬੁਲਾ। ਮੈਂ ਘਰੇ ਸੁੱਤਾ ਪਿਆ ਸੀ, ਮੈਂ ਉੱਥੋਂ ਉੱਠ ਕੇ ਆਇਆ ਵਾਂ, ਦੇਖਿਆ ਫੜਿਆ ਮੁੰਡੇ ਨੂੰ, ਉੱਥੋਂ ਮੇਨ ਹੱਥ ਲੱਗੀ ਕਰਦੇ ਮੇਰੇ ਗਿਰਵਾਨ ਫੜਦੇ ਪਏ ਸੀ।
ਪੰਜ ਛੇ ਜਣੇ ਪੈ ਗਏ ਇਹਨੂੰ
ਚਾਰ ਪੰਜ ਜਣੇ ਹੈਗੇ ਆ ਇਹ।
ਨਹੀਂ, ਇਹ ਆਏ ਕਿੱਥੋਂ ਆਏ ਪਹਿਲਾਂ?
ਇਹ
ਕਿਹੜੀ ਰਿਕਵਰੀ ਕਿਹੜੀ ਰਿਕਵਰੀ ਤੋਂ ਆਏ ਆ?
ਕਿੱਥੋਂ ਦੀ ਹੈ, ਕਿੱਥੋਂ ਦੀ?
ਕਿਹੜੀ ਜਗ੍ਹਾ?
ਐਂਟੀ ਬੈਂਕ ਤੋਂ ਆਏ ਆ।
ਤੁਹਾਨੂੰ ਉਹਨਾਂ ਨੇ ਆਈਡੀ ਕਾਰਡ ਵਗੈਰਾ ਦਿਖਾਇਆ ਕੁਛ?
ਨਹੀਂ ਦਿਖਾਇਆ।
ਕੁਛ ਨਹੀਂ ਦਿਖਾਇਆ, ਚਾਰ ਪੰਜ ਬੰਦੇ ਪੈ ਗਏ
ਭਾਜੀ, ਮੋਟਰਸਾਈਕਲ ਦੀ ਚਾਬੀ ਕੱਢ ਲਈ ਉੱਪਰੋਂ, ਕਹਿੰਦੇ ਚੱਲ
ਮੋਟਰਸਾਈਕਲ ਦੀ ਚਾਬੀ ਕੱਢ ਲਈ ਇਹਨੇ ਤੇ ਚਾਰ ਪੰਜ ਜਣੇ ਪੈਣ ਕੇ ਬਦਮਾਸ਼ ਆ ਕਹਿੰਦੇ।
ਇਹ ਤਾਂ ਅਸੀਂ ਖੜੇ ਸੀ, ਬਚਾਅ ਹੋ ਗਿਆ ਨਹੀਂ ਤਾਂ।
ਕਿੱਥੇ ਤੁਹਾਨੂੰ ਦਿਖਾਓ ਕਹਿੰਦੇ, ਆਪਣਾ ਕਾਰਡ ਦਿਖਾਓ ਆਪਣਾ ਜੋ ਵੀ ਆ ਕਹਿੰਦੇ। ਚਾਰ ਪੰਜ ਬਾਹਰ ਆ ਜਾ, ਬਾਹਰ ਆ ਜਾ। ਤੂੰ ਕੀ ਸਮਝ ਦੁਕਾਨ ਦੇ ਅੰਦਰ ਵੜ ਕੇ ਬਦਮਾਸ਼ ਆ? ਹੱਥ ਲਾਉਣ ਪਾਓ ਚਾਰ ਪੰਜ ਜਣੇ ਬੰਦੇ ਮਾਰ ਡਾਂਗ ਉਹਦੇ, ਮਾਰ ਡਾਂਗ।
ਕੀ ਮਾਮਲਾ ਕੀ ਹੈ ਸਰ?
ਇੱਧਰ ਹੋ ਯਾਰ।
ਮੈਂ ਤਾਂ ਗੱਡੀ ਛੱਡ ਕੇ ਆਇਆ ਤੈਨੂੰ।
ਇੱਧਰ ਇੱਧਰ ਇੱਧਰ।
ਸਰ, ਇੱਕ ਮਿੰਟ ਆ ਜਾਓ, ਇੱਕ ਮਿੰਟ ਆ ਜਾਓ, ਇੱਕ ਮਿੰਟ ਸਰ, ਹੱਦ ਹੋ ਗਈ, ਸਾਡਾ ਮ- ਮ- ਫਰਜ਼ ਬਣਦਾ ਹੈਗਾ।
ਵੀਰੇ, ਕੀ ਹੋਇਆ?
ਕੀ ਹੋਇਆ ਕੀ ਸੀ ਬੇਟਾ?
ਜਿਹੜੇ ਤੁਹਾਨੂੰ
ਕਿਹੜੇ ਬੈਂਕ ਤੋਂ ਆਏ ਹੋ ਤੁਸੀਂ?
ਕਿਹੜੇ ਬੈਂਕ ਤੋਂ ਵੀਰੇ? ਜਿਹੜੇ
ਹੈਲੋ, ਕਿਹੜੇ ਬੈਂਕ ਤੋਂ ਆਏ ਹੋ ਸਰ ਤੁਸੀਂ?
ਇੱਧਰ ਭਾਜੀ, ਜਵਾਬ ਦਿਓ।
ਇਹ ਭਾਜੀ, ਕਿਹੜੇ ਬੈਂਕ ਤੋਂ ਆਏ ਹੋ?
ਰਿਕਵਰੀ ਤੋਂ ਭਾਜੀ।
ਕਿਹੜੀ ਰਿਕਵਰੀ ਤੋਂ ਆਏ ਹੋ?
ਕਿਹੜੀ ਰਿਕਵਰੀ ਆ ਭਾਜੀ ਤੁਹਾਡੀ? ਜਿਹੜੇ ਤੁਸੀਂ ਪੰਜ ਸੱਤ ਬੰਦੇ ਪੈ ਰਹੇ ਸੀ।
ਸਰ, ਕਿਹੜੇ ਬੈਂਕ ਤੋਂ ਰਿਕਵਰੀ ਵਾਸਤੇ ਆਏ ਹੋ ਤੁਸੀਂ?
ਐਲਐਨਟੀ ਫਾਈਨਾਂਸ ਤੋਂ ਆਏ।
ਹਾਂਜੀ, ਕੀ ਨਾਂ ਕੀ ਤੁਹਾਡਾ?
ਕੀ ਨਾਮ ਆ ਭਾਜੀ ਆਪਣਾ?
ਸਰ, ਕੀ ਹੋਇਆ ਕੀ ਹੈ?
ਹੋਇਆ ਕੀ?
ਸਰ, ਕੁਝ ਨਹੀਂ, ਇਹਨਾਂ ਨੇ ਤਾਂ ਅਸੀਂ ਕਿਸ਼ਤ ਵਾਸਤੇ ਗੱਲ ਕਰ ਰਹੇ ਸੀ, ਇਹਨਾਂ ਨੇ ਤਾਂ ਮਾਰਨਾ ਸ਼ੁਰੂ ਕਰਤਾ।
ਠੀਕ ਹੈ।
ਜਿਹੜੇ ਤੁਸੀਂ ਪੰਜ ਸੱਤ ਬੰਦੇ ਪੈ ਰਹੇ ਸੀ।
ਸਰ, ਕਿਹੜੇ ਬੈਂਕ ਤੋਂ ਰਿਕਵਰੀ ਵਾਸਤੇ ਆਏ ਹੋ ਤੁਸੀਂ?
ਸਰ, ਐਲਐਨਟੀ ਫਾਈਨਾਂਸ ਤੋਂ ਆਏ ਹਾਂ।
ਹਾਂਜੀ।
ਕੀ ਨਾਂ ਕੀ ਤੁਹਾਡਾ?
ਕੀ ਨਾਮ ਆ ਭਾਜੀ ਆਪਣਾ?
ਸਰ, ਕੀ ਹੋਇਆ ਕੀ ਹੈ?
ਹੋਇਆ ਕੀ?
ਸਰ, ਕੁਝ ਨਹੀਂ, ਇਹਨਾਂ ਨੇ ਤਾਂ ਅਸੀਂ ਕਿਸ਼ਤ ਵਾਸਤੇ ਗੱਲ ਕਰ ਰਹੇ ਸੀ, ਇਹਨਾਂ ਨੇ ਤਾਂ ਮਾਰਨਾ ਸ਼ੁਰੂ ਕਰਤਾ।
ਹਾਂਜੀ।
ਸਰ, ਕਿੰਨੇ ਆਣੇ ਸੀ ਤੁਸੀਂ? ਕਿੰਨੇ ਆਣੇ ਸੀਗੇ ਰਿਕਵਰੀ ਕਰਨ ਆਏ ਸੀ? ਐਦਾਂ ਤੁਸੀਂ ਕਿਸੇ ਦੀ ਬਾਈਕ ਦੀ ਚਾਬੀ ਕੱਢ ਸਕਦੇ ਹੋ ਸਰ?
ਸਰ, ਚਾਬੀ ਨਹੀਂ ਕੱਢੀ ਸਰ, ਗੱਲ ਕਰ ਰਹੇ ਸੀ।
ਹਾਂਜੀ। ਹਾਂਜੀ।
ਸਰ, ਗੱਲ ਕਰ ਰਹੇ ਸਿਰਫ, ਇਹਨਾਂ ਨੇ ਹੱਥ ਚੱਕਿਆ, ਮਾਰਨਾ ਸ਼ੁਰੂ ਕਰਤਾ।
ਕਰਕੇ ਮੇਰੀ ਕੇਸ ਟੁੱਟ ਗਈ ਸੀ।
ਠੀਕ ਹੈ।
ਤੇ ਤਿੰਨ ਮਹੀਨੇ ਮੇਰੇ ਕੋਲ ਮੁੜ ਕੇ ਨਹੀਂ ਆਏ।
ਠੀਕ ਹੈ।
ਹੁਣ ਇਹ ਆਏ ਤਾਂ ਸਿੱਧਾ ਮੋਟਰਸਾਈਕਲ ਮੁੰਡੇ ਨੂੰ ਦੱਬ ਲਿਆ, ਕਹਿੰਦਾ ਤੇਰੀ ਚਪੇੜਾ ਕਰਾਵਾਂਗੇ ਇਹਦੀ ਮੋਟਰਸਾਈਕਲ ਨੂੰ ਬੁਲਾ। ਮੈਂ ਘਰੇ ਸੁੱਤਾ ਪਿਆ ਸੀ, ਮੈਂ ਉੱਥੋਂ ਉੱਠ ਕੇ ਆਇਆ ਵਾਂ, ਦੇਖਿਆ ਫੜਿਆ ਮੁੰਡੇ ਨੂੰ, ਉੱਥੋਂ ਮੇਨ ਹੱਥ ਲੱਗੀ ਕਰਦੇ ਮੇਰੇ ਗਿਰਵਾਨ ਫੜਦੇ ਪਏ ਸੀ।
ਪੰਜ ਛੇ ਜਣੇ ਪੈ ਗਏ ਇਹਨੂੰ
ਪਹਿਲਾਂ ਚਾਰ ਪੰਜ ਜਣੇ ਹੈਗੇ ਆ ਇਹ।
ਨਹੀਂ, ਇਹ ਆਏ ਕਿੱਥੋਂ ਆ ਪਹਿਲਾਂ?
ਇਹ ਐਲ
ਕਿਹੜੀ ਰਿਕਵਰੀ ਕਿਹੜੀ ਰਿਕਵਰੀ ਤੋਂ ਆਏ?
ਕਿੱਥੋਂ ਦੀ ਹੈ, ਕਿੱਥੋਂ ਦੀ?
ਕਿਹੜੀ?
ਐਲ ਐਨ ਟੀ ਬੈਂਕ ਤੋਂ ਆਏ ਆ।
ਤੁਹਾਨੂੰ ਉਹਨਾਂ ਨੇ ਆਈਡੀ ਕਾਰਡ ਵਗੈਰਾ ਦਿਖਾਇਆ
ਕੁਛ ਨਹੀਂ ਦਿਖਾਇਆ।
ਕੁਛ ਨਹੀਂ ਦਿਖਾਇਆ, ਚਾਰ ਪੰਜ ਬੰਦੇ ਪੈ ਗਏ
ਬਦਮਾਸ਼ੀ ਕਰਦੇ ਪਏ ਆ।
ਜਾ ਕੇ ਭਾਜੀ ਮੋਟਰਸਾਈਕਲ ਦੀ ਚਾਬੀ ਕੱਢ ਲਈ ਉੱਪਰੋਂ, ਕਹਿੰਦੇ
ਮੋਟਰਸਾਈਕਲ ਦੀ ਚਾਬੀ ਕੱਢ ਲਈ ਜਾਂਦੇ ਤੇ ਚਾਰ ਪੰਜ ਜਣੇ ਬਹਿਣ ਕੇ ਬਦਮਾਸ਼ ਆ ਕਹਿੰਦੇ।
ਅਸੀਂ ਖੜੇ ਸੀ, ਬਚਾਅ ਹੋ ਗਿਆ।
ਕੰਪਨੀ ਤੋਂ ਆਏ, ਕਿੱਥੇ ਤੁਹਾਨੂੰ ਦਿਖਾਓ ਕਹਿੰਦੇ, ਆਪਣਾ ਕਾਰ ਦਿਖਾਓ ਆਪਣਾ ਜੋ ਵੀ ਆ ਕਹਿੰਦੇ।
ਸਰ, ਕੀ ਨਾਮ ਆ ਤੇ ਇਹ ਜਿਹੜਾ ਮਾਮਲਾ ਸੀ, ਕੀ ਹੋਇਆ?
ਮੇਰਾ ਨਾਮ ਹਤਿੰਦਰ ਐਸਆਈ ਆ ਤੇ ਮੈਂ ਲੰਘਦਾ ਜਾ ਰਿਹਾ ਹਾਂ ਲੰਘਦਾ ਜਾ ਰਿਹਾ ਸਮਰਾਲਾ ਚੌਂਕ ਦੇ ਵਿੱਚ ਤੇ ਦੋ ਤਰ੍ਹਾਂ ਲੜਦੇ ਹਨ ਆਪਸ ਵਿੱਚ। ਇੱਕ ਨੂੰ ਸਾਡਾ, ਦੂਸਰੀ ਦੋਵੇਂ ਪਾਰਟੀਆਂ ਖ- ਚੌਂਕੀ ਜਾਣਗੀਆਂ, ਚੌਂਕੀ ਸ਼ਿੰਗਾਰ ਜਾਣਗੀਆਂ।
ਠੀਕ ਹੈ ਜੀ।
ਔਰ ਰਿਕਵਰੀ ਰਿਕਵਰੀ ਦਾ ਮੈਟਰ ਇੱਕ ਮੋਟਰਸਾਈਕਲ ਦਾ ਇਹਨਾਂ ਦਾ ਜੀ।
ਤੇ ਹੁਣ ਇਹ ਬੰਦੇ ਤੁਸੀਂ ਕਿੱਥੇ ਲੈ ਕੇ ਗਏ ਸਰ?
ਮੈਂ ਚੌਂਕੀ ਅਹ, ਆਪਣੇ
ਕਿਹੜੀ ਚੌਂਕ? ਕਿਹੜੀ ਚੌਂਕੀ?
ਡਿਵੀਜ਼ਨ ਨੰਬਰ ਤਿੰਨ ਦੀ।
ਠੀਕ ਹੈ ਜੀ, ਤੇ ਕੀ ਕਾਰਵਾਈ ਹੋ ਰਹੀ ਹੈ ਇਹਨਾਂ ਦੇ?
ਹੁਣ ਉੱਥੇ ਮੈਂ ਗਿਆ, ਹੌਲਦਾਰ ਧਰਮਪਾਲ ਲੈ ਕੇ ਬੈਠੇ ਹੋ ਗਾਂ ਚਾਰ ਸਾਹਿਬ ਨਾਲ ਕਰਨਗੇ ਜੋ ਵੀ ਕਾਰਵਾਈ ਬਣਦੀ।